ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਧਗਾਣਾ ਪਿੰਡ ਥੋੜੀ ਦੂਰੀ ਤੇ ਆ, ਸ਼ਹੀਦ ਪਿੰਡ ਵੀ ਥੋੜੀ ਦੂਰੀ ਤੇ ਆ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘਰਿਆਲੇ ਕਰਨੀ ਆ। ਵੀਰ ਗੁਰਪ੍ਰੀਤ ਸਿੰਘ ਗੋਪੀ ਕੋਲੇ ਆਏ ਆ ਲਾਟੀ ਡੇਅਰੀ ਫਾਰਮ ਤੇ। ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਹੋ। ਥੋੜੇ ਕੁ ਦਿਨਾਂ ਬਾਅਦ ਜਿਹੜੀ ਆਪਾਂ ਤੁਹਾਨੂੰ ਅਪਡੇਟ ਆ ਇਸ ਘਰ ਤੋਂ ਜ਼ਰੂਰ ਦਈਦੀ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਦਿਖਾ ਦਾਂਗੇ। ਚਾਰੇ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਜੀ, ਬੱਚੇ ਨਾਲ ਦਿਖਾ ਦਾਂਗੇ ਤੁਹਾਨੂੰ। ਬੌਲੇ ਤੇ ਕੀ ਜਿਹੜਾ ਦੋਸਤੋ ਦੁੱਧ ਹਾਜ਼ਰ ਆ, ਉਹ ਗੱਲਬਾਤ ਕਰ ਲਾਂਗੇ। ਰੇਟ ਭਾਅ ਪੜਤਾ ਬਿਲਕੁਲ ਇਹਨਾਂ ਵਹਿੜਾਂ ਦਾ ਆਪਾਂ ਵੀਰ ਗੋਪੀ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ, ਠੀਕ ਹੈ ਜੀ। ਤੇ 4 ਸਤੰਬਰ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 1:30 ਵਜੇ ਦੁਪਹਿਰ ਦਾ ਸਮਾਂ ਹੈ ਜੀ। ਸੋ ਬਾਕੀ ਇੱਕ ਫਸਟਲੀ ਰਿਕੁਐਸਟ ਇਹ ਹੁੰਦੀ ਆ ਦੋਸਤੋ, ਜਿਹੜੇ ਪਸ਼ੂ ਸੂਏ ਸਵਾਏ ਨੇ ਉਹਨਾਂ ਦੀ ਦੋ ਡੰਗ ਦੀ ਚਵਾਈ ਕਰਕੇ ਤਸੱਲੀ ਕਰ ਸਕਦੇ ਜੀ। ਜਿਹੜਾ ਪਸ਼ੂ ਬੌਲੇ ਤੇ ਆ ਉਹ ਬੌਲਾ ਤੁਸੀਂ ਆਪਦਾ ਵੈਰੀਫਾਈ ਕਰ ਸਕਦੇ ਜੀ। ਆਓ ਕਰਦੇ ਆ ਗੱਲਬਾਤ ਵੀਰ ਗੋਪੀ ਦੇ ਨਾਲ, ਪੁੱਛਦੇ ਆ ਕੀ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਵਹਿੜਾਂ ਦੀ। ਸੋ ਪਸ਼ੂ ਪਸੰਦ ਆਉਣਗੇ ਤੁਹਾਨੂੰ। ਸਭ ਤੋਂ ਪਹਿਲਾਂ ਵੀਰ ਗੋਪੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਰਾਜ ਵੀਰੇ, ਤੁਸੀਂ ਸੁਣਾਓ?
ਠੀਕ ਠਾਕ ਜੀ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਅੱਛਾ ਤੇ ਗੋਪੀ ਵੀਰ, ਅੱਜ ਪਸ਼ੂ ਚਾਰ ਵਿਕਾਊ ਆ?
ਪੰਜ।
ਪੰਜੇ ਵਹਿੜਾਂ ਹੈ?
ਹਾਂਜੀ, ਪੰਜੇ ਵਹਿੜਾਂ।
ਠੀਕ ਹੈ, ਪੰਜ ਵਹਿੜਾਂ ਹੈ ਦੋਸਤੋ, ਠੀਕ ਆ। ਮੈਂ ਮੈਂਸ਼ਨ ਜਿਹੜਾ ਚਾਰ ਵਹਿੜਾਂ ਦਾ ਕੀਤਾ ਸੀਗਾ, ਪੰਜ ਵਹਿੜਾਂ ਨੇ, ਠੀਕ ਆ।
ਹਾਂਜੀ।
ਤੇ ਪੰਜੇ ਸੂਈਆਂ ਸਵਾਈਆਂ ਨੇ। ਸੋ ਪੂਰੀ ਡਿਟੇਲ ਆਪਾਂ ਲੈਂਦੇ ਆ ਵੀਰ ਤੋਂ। ਰੇਟ ਪਰ ਤਾਂ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ। ਛੋਟੇ ਰੇਟ ਵਾਲੇ ਜਿਹੜੇ ਵੀਰਾਂ ਨੇ ਕੋਈ ਥੋੜੇ ਘੱਟ ਪੈਸੇ ਖਰਚ ਕਰਨੇ ਆ, ਉਹ ਵੀ ਵਹਿੜਾਂ ਤੁਹਾਨੂੰ ਮਿਲ ਜਾਣਗੀਆਂ। ਜਿਨ੍ਹਾਂ ਨੇ ਅੱਗੇ ਥੋੜੀ ਮਿਲਕਿੰਗ ਜ਼ਿਆਦਾ ਹੀ ਲੈਣੀ ਆ ਤੇ ਥੋੜੇ ਬਹੁਤੇ ਵੱਧ ਇਨਵੈਸਟਮੈਂਟ ਕਰਨੀ ਆ ਦੋਸਤੋ, ਠੀਕ ਆ ਜੀ, ਉਹ ਵੀ ਪਸ਼ੂ ਜਿਹੜੇ ਮੌਜੂਦ ਨੇ। ਅੱਛਾ ਗੋਪੀ ਵੀਰ, ਵਹਿੜਾਂ ਆਪਣੇ ਕੋਲ ਪੰਜ ਨੇ?
ਹਾਂਜੀ, ਬਿਲਕੁਲ ਤਾਜ਼ੀਆਂ।
ਸਾਰੀਆਂ ਸੂਈਆਂ ਤਾਜ਼ੀਆਂ? ਠੀਕ ਹੈ ਜੀ। ਤੇ ਕਰੀਏ ਡਿਟੇਲਾਂ ਸਾਂਝੀਆਂ ਭਰਾਵਾਂ ਨਾਲ।
ਹਾਂਜੀ, ਜ਼ਰੂਰ।
ਲਓ ਪਹਿਲੇ ਨੰਬਰ ਤੋਂ ਵੀਰ ਗੋਪੀ ਇੱਥੋਂ ਸਟਾਰਟ ਕਰ ਲਈਏ। ਵਹਿੜ ਵੱਡੇ ਕੱਦ ਬੁੱਤ ਵਾਲੀ ਆ, ਹਵਾਨੇ ਦਾ ਸਟਰਕਚਰ ਸੋਹਣਾ, ਵਿਖਾਲਾ ਕਾਫੀ ਸੋਹਣਾ ਦੋਸਤੋ, ਤੇ ਫੁੱਲ ਵੱਡੀ, ਜਿੱਦਾਂ ਆਪਾਂ ਨਾਰਮਲ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਠੀਕ ਆ। ਤੇ ਗੋਪੀ ਵੀਰ, ਇਹ ਸੂਆ ਕਿੰਨਵਾਂ ਸੂਈ ਹੈ?
ਤੀਜਾ ਸੂਆ।
ਤੀਜਾ।
ਰੀਅਲ ਤੀਜਾ, ਮੈਂ ਝੂਠ ਨਹੀਂ ਮਾਰਨਾ ਵੀ ਦੂਜੇ ਸੂਏ ਆ, ਤੀਜੇ ਸੂਏ ਆ।
ਹਾਂਜੀ, ਠੀਕ ਆ ਜੀ।
ਹਾਂਜੀ
ਅੱਛਾ ਗੋਪੀ ਵੀਰ, ਪਿੱਛੇ ਜਿਹੜੀਆਂ ਵੀਡੀਓ ਆਪਾਂ ਪਾਉਂਦੇ ਰਹੇ ਆ, ਪਸ਼ੂ ਵਿਕ ਜਾਂਦੇ ਰਹੇ, ਤੁਸੀਂ ਆਖਿਆ ਵੀ ਹੈ।
ਹਾਂਜੀ, ਨਾਲ ਹੀ ਜਾਣੀ ਕਿ ਕੋਈ ਅੱਜ ਵੇਖ ਗਈਆਂ, ਕੋਈ ਅਗਲੇ ਦਿਨ, ਤੀਜਾ ਦਿਨ ਨਹੀਂ ਪਿਆ।
ਠੀਕ ਆ ਜੀ।
ਪਰ ਇੱਕ ਰਿਕੁਐਸਟ ਆ ਵੀ ਜਿਹੜਾ ਕੋਈ 1500 ਸਾਈ ਪਾ ਕੇ ਮੁੜ ਕੇ ਆਉਂਦਾ ਨਹੀਂ ਨਾ, ਚਾਹੇ ਫੋਨ ਨਹੀਂ ਕਰਦਾ, ਰਿਕੁਐਸਟ ਆ ਵੀ ਆਪਦੀ ਸਾਈ ਵਾਪਸ ਪਾ ਲਿਆ ਕਰੋ।
ਹੂੰ
ਚਲੋ ਆਪਣਾ ਤਾਂ ਪਸ਼ੂ ਜਿਹੜਾ ਸਾਈ ਪਈ ਆਪਾਂ ਤਾਂ ਓਨਾ ਚਿਰ ਦੇ ਨਹੀਂ ਸਕਦੇ ਜਿੰਨਾ ਟਾਈਮ ਦਿੱਤਾ ਉਹਨਾਂ, ਪਰ ਇੰਨਾ ਵੀ ਮੁੜ ਕੇ ਜਿਹੜਾ ਫੋਨ ਨਹੀਂ ਚੁੱਕਣਾ, ਇਹ ਹਰ ਵੀਡੀਓ 'ਚ ਗੱਲ ਕਰਦੇ ਆ, ਪਰ ਦੋ ਚਾਰ ਵੀਡੀਓ ਹੋਈਆਂ ਨਹੀਂ ਕੀਤੀਆਂ, ਪਰ ਨਾ ਇਸ ਤਰ੍ਹਾਂ ਮੇਰੇ ਵੀਰ ਕਰਿਆ ਕਰੋ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਸਮਾਂ ਖਰਾਬ ਹੁੰਦਾ, ਬਾਅਦ 'ਚ ਪਸ਼ੂ ਡੱਕਿਆ ਜਾਂਦਾ।
ਹਾਂਜੀ
ਇਹ ਗਾਂ ਜਿਹੜੀ ਦੋਸਤੋ ਇਹ ਵਹਿੜ ਹੈਗੀ ਆ, ਤੀਜਾ ਸੂਆ ਸੂਈ ਆ। ਥੋੜਾ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ। ਆਹ ਵੇਖੋ ਜੀ, ਹਵਾਨਾ ਕਾਫੀ ਸੋਹਣਾ, ਸਟਰਕਚਰ ਹਵਾਨੇ ਦਾ ਕਾਫੀ ਖੁੱਲਾ। ਅੱਜ ਦੇ ਦਿਨ ਦੋਸਤੋ ਪੰਡਾ ਪਾਈ ਖੜੀ ਆ ਕਰਮਾਂ ਵਾਲੀ। ਬਾਕੀ ਤੁਸੀਂ ਥਣ ਦੇ ਵੇਖ ਕੇ ਚੈੱਕ ਕਰੋ, ਬਿਲਕੁਲ ਮੁੱਠੀ ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਆ ਵੀ ਮੱਝਾਂ ਵਾਲਾ ਥਣ, ਉਹ ਥਣ ਦੀ ਕੁਆਲਿਟੀ ਹੈ। ਆਹ ਦੇਖੋ, ਠੀਕ ਹੈ। ਅੱਛਾ ਗੋਪੀ ਵੀਰ, ਮੈਂ ਸੂਈ ਨੂੰ ਦੱਸਿਆ ਵੀ ਕੱਲ ਸੂਈ ਆ।
ਇਹ ਕੱਲ ਸੂਈ ਆ। ਹਾਂ ਇਹ ਬੱਚਾ ਆ ਗਿਆ ਮਗਰ।
ਬੱਚਾ ਥੱਲੇ ਕੀ ਇਹਦੇ? ਮਗਰ ਬੱਚਾ ਹੈ ਜੀ। ਆਹ ਤੁਹਾਨੂੰ ਬੱਚਾ ਦਿਖਾ ਦਿੰਨੇ ਆ। ਆਹ ਦੇਖੋ ਜਰਾ,
ਆ ਵੀ ਬਿਲਕੁਲ ਗਿੱਲਾ ਨਾੜੂ ਨਾਲ।
ਆਹ ਨਾੜੂ ਬੱਚੇ ਦੇ ਬਿਲਕੁਲ ਨਾਲ ਆ ਜੀ। ਠੀਕ ਆ। ਅੱਛਾ ਗੋਪੀ ਵੀਰ, ਹੁਣ ਬੌਲਾ ਕੀ ਹਾਜ਼ਰ ਥੱਲੇ?
ਇਹਦੇ ਥੱਲੇ 16-17 ਲੀਟਰ।
16 17।
ਹਾਂਜੀ, ਨਾਰਮਲ, ਕਿਉਂਕਿ ਚਵਾਈ ਅਜੇ ਦੂਜੀ ਹੋਈ ਅੱਜ ਤੇ।
ਠੀਕ ਹੈ ਜੀ, ਠੀਕ ਹੈ ਜੀ। ਲਿਆਓ ਜੀ। ਅੱਛਾ, ਦੂਜੀ ਚਵਾਈ ਮਾਰਨਿੰਗ ਹੋਈ ਹੈ, ਅੱਜ ਤੀਜੀ ਚਵਾਈ ਜਿਹੜੀ ਦੋਸਤੋ ਸ਼ਾਮ ਨੂੰ ਹੋਊਗੀ।
ਹਾਂ ਆਹ ਮਾਰਨਿੰਗ ਹੋਈ।
ਠੀਕ ਆ ਜੀ। ਤੇ ਬੌਲਿਓ ਤਕਰੀਬਨ ਫਿਰ ਸਾਫ਼ ਕਰ ਦਿੱਤੀ ਜਾਊਗੀ।
ਹਾਂ, ਅੱਜ ਕਰ ਦਿੱਤੀ ਜਾਊਗੀ।
ਲਓ ਜੀ, ਸੋ ਤੋਰੀਏ ਭਰਾ ਜੀ, ਤੋਰੋ। ਸੋ ਵੱਡੇ ਹਵਾਨੇ ਦੇ ਵਿੱਚ ਆ ਦੋਸਤੋ। ਬਾਕੀ ਮਿਲਕਿੰਗ ਤੁਸੀਂ ਆਪ ਜੱਜਮੈਂਟ, ਆਪ ਆਈਡੀਆ ਲਗਾ ਸਕਦੇ ਹੋ ਵੀ ਵੱਡੀ ਵਹਿੜ ਆ। ਸੋ ਕਿੰਨਾ ਕੁ ਦੁੱਧ ਜਿਹੜਾ ਨਾਰਮਲੀ ਨੂੰ ਪਾਉਣਾ ਚਾਹੀਦਾ, ਉਹ ਦੋਸਤੋ ਆਪਾਂ ਅੱਗੇ ਦਿਨਾਂ ਤੇ ਛੱਡ ਦਿੰਦੇ ਆ, ਕਿਉਂਕਿ ਅੱਜ ਜੇਕਰ 16 17 17 ਕਿਲੋ ਵੀਰ ਕਹਿੰਦਾ ਵੀ ਬਿਲਕੁਲ ਬੌਲਾ ਹਾਜ਼ਰ ਆ। ਕੋਈ ਦੋ ਡੰਗ ਚਵਾਈ ਕੀਤੀ ਦਾ ਰਿਜ਼ਲਟ ਆ ਜੀ। ਮਾਰਨਿੰਗ ਅੱਜ ਇੱਕ ਚਵਾਈ ਕੀਤੀ ਆ, ਇੱਕ ਕੱਲ ਸੂਈ ਆ ਤੇ ਕੱਲ ਸ਼ਾਮੀ ਜਿਹੜੀ ਚਵਾਈ ਕੀਤੀ ਆ। ਠੀਕ ਹੈ ਜੀ। ਆਹ ਲਓ ਜੀ, ਆਹ ਲਓ। ਠੀਕ ਹੈ ਜੀ। ਬਾਕੀ ਹਵਾਨਾ ਜਿਹੜਾ ਦੋਸਤੋ ਬੈਕ ਸਾਈਡ ਤੋਂ ਵੇਖੀਏ ਤਾਂ ਬਿਲਕੁਲ ਪੱਧਰ, ਇੱਕ ਸਾਰ, ਚਾਰੇ ਥਣ। ਠੀਕ ਹੈ ਜੀ। ਤੇ ਆਹ ਦੇਖੋ, ਸੋ ਬਾਕੀ ਚਵਾਈ ਕਰਨ ਵਾਲੇ ਵੀਰ ਨੂੰ ਵੀ ਪੂਰਾ ਜਿਹੜਾ ਦੋਸਤੋ ਆਨੰਦ ਆਉਣ ਵਾਲੀ ਗੱਲ ਆ। ਠੀਕ ਆ। ਤੇ ਚਵਾਈ ਚੰਗੀ ਕਰਾ ਦੂਗੀ ਬੈੜ। ਬਾਕੀ ਅੱਗੇ ਰੁੱਤ ਕਾਫੀ ਸੋਹਣੀ ਆ, ਜਿੱਦਾਂ ਕਿ ਆਪਾਂ ਅੱਗੇ ਸਮਾਂ ਦੇਖ ਰਹੇ ਆ। ਠੀਕ ਹੈ ਜੀ। ਤੇ ਬਿਲਕੁਲ ਠੰਡਾ ਸਮਾਂ, ਇਹਨਾਂ ਵਹਿੜਾਂ ਦੇ ਲਈ ਵੀ ਕਾਫੀ ਲਾਹੇਵੰਦ ਵਾਧੇਬੰਦੀ ਦਾ ਸਮਾਂ। ਅੱਛਾ ਗੋਪੀ ਵੀਰ, ਚਵਾਈ ਦੋਵੇਂ ਡੰਗ ਕਰ ਲਈ ਆ ਤੇ ਕਿਵੇਂ ਦੀ ਚਵਾਈ ਆ?
ਹਾਂ, ਕਰ ਲਈ। ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ, ਐ ਪੋਲੀ ਰੂਆਂ ਤੂੰ।
ਠੀਕ ਆ। ਤੇ ਪਿੱਛੋਂ ਚਲੋ ਜਿੱਥੋਂ ਆਇਆ ਪਸ਼ੂ ਫਾਰਮ ਦੇ ਵਿੱਚੋਂ ਕੋਈ ਮਸ਼ੀਨੀ ਚਵਾਈ ਹੈ ਜਾਂ ਹੱਥੀਂ ਚਵਾਈ ਕਰਦੇ ਰਹੇ ਨੇ?
ਨਹੀਂ, ਹੱਥੀ ਚਵਾਈ, ਹੱਥੀ ਚਵਾਈ।
ਹੱਥੀਂ ਚਵਾਈ ਕਰਦੇ ਰਹੇ। ਥਣ ਥੁਣ ਬਹੁਤ ਸੋਹਣਾ ਨਾ।
ਬਹੁਤ ਜ਼ਿਆਦਾ ਚੋਣ ਤਾਂ ਬਹੁਤ ਜ਼ਿਆਦਾ ਚੰਗਾ ਲੱਗਾ ਤੇ।
ਤੇ ਅੱਛਾ ਜੀ।
ਹਾਂਜੀ, ਇਹਦਾ ਰੇਟ ਜਿੰਨਾ ਮਰਜ਼ੀ ਕੀਤੀ, ਇਹਦਾ 80 ਹੈ ਜੀ।
ਤੇ ਕੀ ਮੁੱਲ ਕਰਦੇ ਇਹਦਾ? 80,000।
ਹਾਂਜੀ,
ਠੀਕ ਹੈ ਜੀ। 80 ਲੈਣ ਦੇਣ ਵਾਲਾ ਹੀ ਹੈ ਕਿ 80 ਚੋਂ ਹੋਊਗਾ?
ਨਹੀਂ ਉਹਦੇ ਵਿੱਚੋਂ ਮਾਨਤਾਨ ਹੋਊਗਾ।
ਹੋਊਗਾ।
ਹਾਂਜੀ,
ਠੀਕ ਹੈ ਜੀ। ਜਿੰਨਾ ਵੀ ਹੋਇਆ ਜ਼ਰੂਰ ਕਰ ਦਿਓ, ਹੈਂ। ਖੁੱਲਾ ਖੁੱਲਾ ਹੀ ਕਰਨਾ ਵੀ ਕੋਈ 2-400 ਹਜ਼ਾਰਾਂ ਦੇ ਵਿੱਚ ਜ਼ਰੂਰ ਕਰ ਦਿਓ, ਜਿੰਨਾ ਜਿੰਨਾ ਵੀ ਹੋ ਸਕਦਾ ਆ।
ਜ਼ਰੂਰ ਕਰਾਂਗੇ ਆਪਾਂ। ਨਹੀਂ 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 ਨਹੀਂ, ਹਾਂ ਕਰਾਂਗੇ ਜ਼ਰੂਰ, ਜਿੰਨਾ ਵੱਧ ਤੋਂ ਵੱਧ।
ਲਓ ਵੀ ਦੋਸਤੋ, ਵੀਰਾਂ ਦਾ ਵੀ 80,000 ਡਿਮਾਂਡ ਵੀ ਕਹਿ ਲਓ, ਵੀ 80,000 ਲੈਣ ਦੇਣ ਵੀ ਕਹਿ ਲਓ, ਬਾਕੀ ਵਿੱਚੋਂ ਜੋ ਵੀ ਹੈ ਕੋਈ ਗੁੰਜਾਇਸ਼ ਮੌਕੇ ਤੇ ਮਾਣ ਤਾਣ ਉਹ ਜ਼ਰੂਰ ਹੋ ਜਾਊਗਾ। ਠੀਕ ਆ। ਸੋ ਵੱਡੀ ਵਹਿੜ ਆ ਦੋਸਤੋ ਕੱਦ ਕਾਠ ਦੀ।
ਬਾਕੀ ਜਿਹੜਾ ਕੋਈ ਆ ਕੇ ਵੇਖੂ ਨਾ ਕੋਲੋਂ, ਚਲੋ ਵੀਡੀਓ ਤਾਂ ਮੈਂ ਕਹਿੰਦਾ ਜਿਹੜਾ ਆ ਕੇ ਵੇਖੂ ਵੀ ਇੱਕ ਵਾਰੀ ਖੁਸ਼ ਹੋਊਗਾ ਵਾ ਵੈੜ ਨੂੰ ਵੇਖ ਕੇ।
ਹੂੰ ਹੂੰ ਠੀਕ ਆ ਜੀ,
ਤੇ ਉਹਨਾਂ ਦੂਜੇ ਸੂਏ ਆਪਾਂ ਗਾਂ ਦੀ ਤਾਂ ਗਰੰਟੀ ਕੋਈ ਨਹੀਂ ਦਿੰਦੇ, ਦੂਜੇ ਸੂਏ ਉਹਨਾਂ ਵੀ 28 ਲੀਟਰ ਹੀ ਚੋਇਆ ਵਾ।
ਠੀਕ ਆ ਜੀ, ਬਿਲਕੁਲ।
ਬਾਕੀ ਅੱਗੋਂ ਸੇਵਾ ਦਾ ਆਪਾਂ ਤੇ ਅੱਜ ਹਾਜ਼ਰ ਜਿਹੜਾ ਦੋ ਤਿੰਨ ਡੰਗ ਚਵਾ ਸਕਦੇ।
ਠੀਕ ਆ ਜੀ।
ਸੋ ਦੂਜੇ ਸੂਏ ਸੈਕਿੰਡ ਟਾਈਮਰ ਦੇ ਵਿੱਚ ਦੋਸਤੋ ਚੰਗੀ ਮਿਲਕਿੰਗ ਹੋਈ ਆ। ਇਸ ਵਾਰ ਵੀ ਤੁਸੀਂ, ਮੈਂ ਪਹਿਲਾਂ ਦੱਸਿਆ ਵੀ ਆਈਡੀਆ ਤੁਸੀਂ ਲਾ ਸਕਦੇ ਹੋ ਜੋ ਇਹੋ ਜਿਹੇ ਹਵਾਨੇ ਸਟਰਕਚਰ ਦਾ, ਹਾਈਟ ਕੱਦ ਫੁੱਲ ਵੀ ਕਿੱਥੋਂ ਤੱਕ ਦੁੱਧ ਪਾ ਦੇਊਗੀ, ਠੀਕ ਆ। ਅੱਜ 16 17 17 ਕਿਲੋ ਬੋਲਾ ਹਾਜ਼ਰ ਹੈ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਅਗਲੀ ਵੈੜ ਦਿਖਾਉਣੀ ਆ, ਪਸ਼ੂ ਆਲਮੋਸਟ ਜਿੰਨੇ ਦਿਖਾਵਾਂਗੇ ਸਾਰੇ ਦੋਸਤੋ ਬਿਲਕੁਲ ਤਾਜ਼ੇ ਸੂਏ ਸਵਾਏ ਆ, ਠੀਕ ਆ ਜੀ। ਤੇ ਅੱਛਾ ਗੋਪੀ ਵੀਰ, ਇਸ ਵੈੜ ਦੀ ਡਿਟੇਲ ਕੀ ਹੈਗੀ ਆ?
ਇਹਦਾ ਭਾਈ ਪਹਿਲੇ ਸੂਏ ਨੇ 24 ਪਲੱਸ, ਅਸਲੋਂ ਨਾਰਮਲ ਦੇ ਵਿੱਚ 24 ਲੀਟਰ ਚ ਹੋਇਆ ਵੀਰ ਨੇ ਜਿੱਥੋਂ ਆਪਾਂ ਲਈ ਆ।
24 ਲੀਟਰ।
ਹਾਂਜੀ।
ਇਹ ਪਹਿਲਣ ਦਾ ਹੁਣ ਕਿੰਨੇ ਸੂਏ ਆ?
ਹੁਣ ਦੂਜੇ ਸੂਏ।
ਦੂਜੇ ਸੂਏ ਸੂਈ ਹੈ ਨਾ, ਆ ਕੱਲ ਸੂਈ ਆ।
ਹਾਂਜੀ, ਸੂਈ ਇਹ ਕੱਲ ਸੂਈ ਸ਼ਾਮੀ। ਹਾਂਜੀ।
ਇਹਦੀ ਵੀ ਕੋਈ ਦੋ ਡੰਗ ਦੀ ਚਵਾਈ ਹੋ ਗਈ?
ਇਹਦੀ ਆਪਣੇ ਕੋਲ ਵੀਡੀਓ ਵੀ ਹੋ ਗਈ ਕੱਲ ਸੁਣਦੀ।
ਦੋ ਡੰਗ ਚਵਾਈ ਹੋ ਗਈ ਇਹਦੀ?
ਹਾਂ, ਇਹਦੀ ਹੋ ਗਈ ਕੱਲ ਸ਼ਾਮੀ ਕਿਤੇ।
ਬੱਚਾ ਮਗਰ ਕੀ ਇਹਦੇ?
ਇਹਦੇ ਮਗਰ ਵੱਛਾ ਆ ਗਿਆ।
ਇਹੋ ਹੀ ਹੈ ਹੋਰ ਕੋਈ?
ਹਾਂਜੀ, ਆ ਗਿਆ ਵੱਛਾ।
ਠੀਕ ਹੈ ਜੀ, ਆਹ ਮਗਰ ਬੱਚਾ ਜੀ, ਠੀਕ ਹੈ, ਡੱਬਾ ਬੱਚਾ ਤੇ ਨਾੜੂ ਬਹੁਤੇ ਵੀਰ ਆਹ ਵੇਖੋ, ਠੀਕ ਹੈ ਜੀ, ਕਿਉਂਕਿ ਬੱਚੇ ਆ ਕਈ ਵਾਰ ਮਦਰ ਦੇ ਕੋਲ ਵੀ ਵਜ੍ਹਾ ਰਵੇ ਬੱਚਾ ਤੇ ਮਦਰ ਵੀ ਖਿੱਚ ਖੁੱਚ ਕੇ ਤੋੜ ਦਿੰਦੀ ਆ।
ਹਾਂ ਇਹਨਾਂ ਦਾ ਪਰ ਇਹਦੇ ਨਾਲ
ਨਾੜੂ ਬੱਚੇ ਦੇ ਨਾਲ ਆ ਜੀ। ਸੋ ਹੁਣ ਗੋਪੀ ਵੀਰ ਇੱਕ ਗੱਲ ਜ਼ਰੂਰ ਦੱਸ ਦਿਓ, ਹੁਣ ਬੌਲਾ ਕਿੰਨਾ ਸੀਗਾ?
ਹੁਣ ਇਹਦੇ ਥੱਲੇ ਬੌਲਾ ਤੇ ਹੋਊਗਾ 17 18 ਲੀਟਰ, ਪਰ ਆਪਾਂ 16 ਲੀਟਰ ਦੀ ਗਾਰੰਟੀ ਦਿੰਦੇ, 15 16 ਦੀ, ਜਿਸ ਤਰ੍ਹਾਂ ਮਰਜ਼ੀ ਚਾਹੋ, ਕਿਉਂਕਿ ਇਹਨੂੰ ਵੀ ਅਜੇ ਹਿਸਾਬ ਨਾਲ ਤੀਜਾ ਡੰਗ ਹੀ ਆ।
ਠੀਕ ਹੈ ਜੀ, 15 16 ਦੀ।
ਪਹਿਲੇ ਤਾਂ ਤੁਹਾਨੂੰ ਪਤਾ ਪਹਿਲਾ ਡੰਗ ਤੇ ਜਿਹੜਾ ਕੋਈ 2-3 ਲੀਟਰ ਹੀ ਕੱਢੀ ਦਾ ਚਾਰ
ਬੌਲਾ ਵੀ ਮਤਲਬ ਜਿਵੇਂ ਕਹਿ ਲਈਏ ਵੀ ਫੁੱਟਾਂ ਵਾਲਾ ਕਹਿ ਲਈਏ ਵੀ, ਕਿਉਂਕਿ ਤੀਜੇ ਡੰਗ ਦੀ ਆ।
ਫੁੱਟਾਂ ਵਾਲਾ ਬਣੂਗਾ ਸਾਹਮਣੇ ਗਾਹਕ ਦੇ ਆਪਾਂ ਬਣਾ ਕੇ ਤੇ ਫਿਰ ਉਹਨੂੰ ਪਿਆਵਾਂਗੇ।
ਠੀਕ ਹੈ ਜੀ, ਠੀਕ ਹੈ ਵੀਰੇ, ਬਿਲਕੁਲ ਬਿਲਕੁਲ।
ਹਾਂ, ਕੱਲ ਨੂੰ ਅਜੇ ਬੋਲਾ ਬਾਨਾ, ਇਹ ਤਾਂ ਫੁੱਟ ਹੀ।
ਸੋ ਬੌਲਾ ਜਿਹੜਾ ਦੋਸਤੋ ਫੁੱਟਾਂ ਵਾਲਾ, ਕਿਉਂਕਿ ਬਹੁਤੇ ਵੀਰ ਆਈਡੀਆ ਲਾ ਲੈਂਦੇ ਆ ਵੀ ਬੱਚੇ ਦੇ ਨਾਲ ਨਾੜੂ ਨਹੀਂ। ਨਾੜੂ ਮੈਂ ਪਹਿਲਾਂ ਡਿਸਕਸ ਕਰਤਾ ਵੀ ਕਈ ਵਾਰ ਖਿੱਚ ਖਿਚਾ ਹੋ ਜਾਂਦਾ ਬੱਚੇ ਦੇ ਨਾਲ। ਸੋ ਬੱਚਿਆਂ ਨਾਲ ਬੱਚੇ ਵੀ ਬੰਨੇ ਹੋਣ ਤੇ ਉਹ ਵੀ ਕਿਤੇ ਨਾ ਕਿਤੇ ਮੂੰਹ ਮਾਰ ਦਿੰਦੇ ਆ, ਠੀਕ ਹੈ ਜੀ। ਇਸ ਕਰਕੇ ਜਿਹੜਾ ਬੌਲੇ ਤੇ ਪਸ਼ੂ ਹੋਵੇ ਉਹਦੀ ਤਸੱਲੀ ਬੌਲੇ ਤੇ ਕਰ ਲਿਆ ਕਰੋ, ਗਰਮ ਕਰਕੇ ਦੁੱਧ ਨੂੰ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਆਹ ਦੇਖੋ ਜੀ, ਕੋਈ 15 14 15 14 ਲੀਟਰ ਜਿਹੜਾ ਹੁਣ ਮੌਜੂਦ ਬੌਲਾ ਹੈ, ਠੀਕ ਹੈ ਜੀ। ਸੂਆ ਦੂਜਾ ਸੂਈ ਹੈ ਇਹ ਵੈੜ, ਤੇ ਦੋ ਡੰਗ ਦੀ ਜਿਹੜੀ ਚਵਾਈ ਆ ਇਹਦੀ ਵੀ ਹੋਈ ਆ ਮੁਕੰਮਲ। ਅੱਜ ਸ਼ਾਮ ਨੂੰ ਦੋਸਤੋ 4 ਸਤੰਬਰ ਨੂੰ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਾਮ ਨੂੰ ਜਿਹੜੀ ਅੱਜ ਚਵਾਈ ਹੋਊਗੀ ਉਹ ਤੀਜੇ ਡੰਗ ਦੀ ਹੋਊਗੀ, ਠੀਕ ਹੈ ਜੀ। ਸੋ ਥਣ ਭਾਂਡਾ ਤੁਸੀਂ ਵੇਖ ਸਕਦੇ ਜੇ, ਹਵਾਨੇ ਦਾ ਸਾਈਜ਼ ਕਾਫੀ ਵੱਡਾ, ਲੇਵਾ ਹਵਾਨਾ, ਠੀਕ ਆ। ਹਾਈਟ ਇਹਦੀ ਮੀਡੀਅਮ ਹੈ ਜੀ। ਸੋ ਬਹੁਤੇ ਵੀਰ ਦੂਰੋਂ ਦਰਾਡੇ ਆਉਣਾ ਤੁਸੀਂ, ਹਾਈਟ ਮੀਡੀਅਮ ਆ, ਥੋੜ੍ਹੇ ਥੋੜ੍ਹੇ ਸਿੰਗ ਹੈਗੇ, ਕੋਈ ਅੱਧਾ ਅੱਧਾ ਇੰਚ 2-2 ਇੰਚ ਸਿੰਗ ਹੈਗੇ ਆ ਜੀ, ਠੀਕ ਹੈ। ਆਹ ਦੇਖੋ ਬੱਚਾ ਇਹਦੇ ਥੱਲੇ ਜਿਹੜਾ ਮੇਲ ਕਾਫ ਸੀਗਾ, ਡੱਬਾ ਵੱਛਾ ਤੁਹਾਨੂੰ ਦਿਖਾ ਦਿੱਤਾ। ਬਾਕੀ ਥਣ ਥੁਣ ਦਾ ਸਾਈਜ਼ ਇੱਕੋ ਜਿਹਾ ਮਿਲੂਗਾ, ਜੇ ਕਿਸੇ ਦਾ ਥਣ ਦਾ ਸਾਈਜ਼ ਛੋਟਾ ਹੋਇਆ, ਹੱਥ ਮੁੱਠੀ ਵਿੱਚ ਚਵਾਈ ਦਾ ਨਾ ਹੋਇਆ ਤਾਂ ਉਹ ਵੀ ਦੱਸਿਆ ਜਾਊਗਾ। ਜਿਹੜਾ ਥਣ ਜੋ ਦੋਸਤੋ ਮੁੱਠੀ ਚਵਾਈ ਵਾਲਾ ਆ ਤੇ ਉਹ ਤੁਹਾਨੂੰ ਦਿਖਾ ਵੀ ਦਿੱਤਾ ਜਾਊਗਾ ਤਸੱਲੀ ਨਾਲ, ਉਹਦੇ ਬਾਰੇ ਦੱਸਿਆ ਵੀ ਜਾਊਗਾ। ਸੋ ਥਣ ਥੁਣ ਬਹੁਤ ਸੋਹਣਾ। ਅੱਛਾ ਗੋਪੀ ਵੀਰ, ਚਲੋ ਹਜੇ ਆਪਾਂ ਮਤਲਬ ਕਿ ਬੌਲੇ ਤੋਂ ਚਲੋ ਖਾਲੀ ਸਾਫ਼ ਨਹੀਂ ਕੀਤੀ ਗੀ, ਬਾਕੀ ਚਵਾਈ ਇੱਕ ਸਾਰੀ ਥਣਾਂ ਦੀ,
ਹਾਂਜੀ, ਬਿਲਕੁਲ ਐ ਧਾਰਨ ਮਗਰਲੇ ਥਣਾਂ ਦੀ ਮਗਰਲੇ ਨਾਲ, ਅਗਲੇ ਦੇ ਅਗਲੇ ਨਾਲ।
ਠੀਕ ਆ। ਤੇ ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਵੀ ਜਿੰਨਾ ਮਰਜ਼ੀ ਕੀਤੀ, ਇਹਦਾ 60,000 ਕਰਾਂਗੇ।
60,000।
ਹਾਂਜੀ,
ਠੀਕ ਹੈ ਜੀ।
60,000 ਦੋਸਤੋ ਇਹਦੀ ਡਿਮਾਂਡ, ਮੁੱਲ ਵੀਰਾਂ ਦਾ ਵੀ ਕਰਾਂਗੇ 60,000।
ਬਾਕੀ ਜਿੱਡਾ ਭਾਂਡਾ ਇਹਨੂੰ ਆਂਦਾ ਵੀ ਕੋਈ ਨਹੀਂ 25-26 ਲੀਟਰ, ਕਿਉਂਕਿ ਚਵਾਈ ਚੁਵਾਈ ਬਹੁਤ ਜ਼ਿਆਦੀ ਇਹਨੂੰ ਬੋਲੀ ਲੱਗੀ, ਕਿਉਂਕਿ ਅਗਲੇ ਨੇ ਵੀ ਚੋਕੇ ਖੜਨੀ, ਆਪ ਵੀ ਦੋ ਵਾਰੀ ਤਸੱਲੀ ਦੋ ਟਾਈਮ ਕਰਕੇ ਲਈ ਦੀ ਤਸੱਲੀ।
ਹੂੰ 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 ਹੂੰ
ਚਲੋ ਇਹ ਤਾਂ ਕਰਮਾਂ ਲਈ ਸੂਈ ਸੀ ਤੇ ਆਪਾਂ ਕੱਲ ਇੱਕ ਟਾਈਮ ਚੋ ਕੇ ਲੈ ਆਂਦੀ।
ਹੂੰ
ਤੇ ਚੋਣ ਦੀ ਜੇ ਕੋਈ ਵੀਰ ਆਨਲਾਈਨ ਵੀ ਮੰਗਾਉਂਦਾ ਵਾ, ਬੇਸ਼ੱਕ ਵੀਡੀਓ ਕਾਲ ਤੇ ਚਵਾਲੇ ਵੀ, ਨਹੀਂ ਤਾਂ ਘਰ ਆ ਕੇ ਜਿਹੜਾ ਦੋ ਟਾਈਮ ਚੋਵੇ ਉਹਦੇ ਨਾਲ ਦੀ ਰੀਸ ਨਹੀਂ ਨਾ ਕੋਈ।
ਹੂੰ ਬਿਲਕੁਲ। ਸੋ ਦੋਸਤੋ ਇੱਥੇ ਆ ਕੇ ਆਪਾਂ ਹਰ ਵਾਰ ਕਹਿ ਦਿੰਦੇ ਆ ਵੀ ਆਨਲਾਈਨ ਕੋਈ ਵੀਰ ਮੰਗਾਉਂਦਾ, ਕਿਸੇ ਦੀ ਮਜਬੂਰੀ ਬਣ ਜਾਂਦੀ ਹੈ ਵੀ ਚੀਜ਼ ਮੰਗਾਉਣੀ ਆ, ਆਪ ਤਾਂ ਤੁਸੀਂ ਘਰ ਮੰਗਾ ਕੇ ਗੱਡੀ ਦੇ ਵਿੱਚ ਬਈ ਕਹਿ ਦਿੰਦੇ ਨਾ ਵੀ ਗੱਡੀ ਦੇ ਵਿੱਚ ਤਸੱਲੀ ਪਹਿਲਾਂ ਕਰਕੇ ਫਿਰ ਤਾਰਿਓ,
ਤੇ ਫੇਰ ਤਾਂ ਆਪਾਂ ਪਹਿਲੋਂ ਕਹਿੰਦੇ ਆ
ਥਾਣਾ ਦੀ ਤਸੱਲੀ ਕਰ ਲਿਓ ਤਾਰਨ ਤੋਂ ਪਹਿਲਾਂ।
ਪਹਿਲੀ ਆਪਣੀਆਂ ਹੁਣ ਵੀ ਜਿਹੜੀ ਪਿਛਲੀ ਵੀਡੀਓ ਬਣਾਈ ਆ ਫਰੀਦਕੋਟ ਗਈ, ਆਪਾਂ ਨੂੰ ਪਹਿਲੋਂ ਆਖਿਆ ਵੀ ਭਾਵੇਂ ਗੱਡੀ 'ਚ ਹੀ ਚਲੋ ਲਾਇਓ, ਬਾਅਦ 'ਚ ਪਹਿਲੋਂ ਗੱਡੀ 'ਚ ਚੋ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ
ਐਵੇਂ ਨਹੀਂ ਵੀ ਅਗਲੇ ਨੇ ਜੇ ਆਨਲਾਈਨ ਦੇਣੇ ਤਾਂ ਉਹਨੇ ਵਿਚਾਰੇ ਨੇ ਪੈਸੇ ਹੀ ਆ।
ਬਿਲਕੁਲ।
ਇਹ ਹਾਂ।
ਵਿਸ਼ਵਾਸ ਹੁੰਦਾ ਜੀ, ਵਿਸ਼ਵਾਸ ਕਰਕੇ ਕੋਈ ਸੌਦਾ ਕਰਦਾ। ਬਾਕੀ ਸੂਹ ਦੇ ਵਿੱਚ ਆ ਦੋਸਤੋ ਥੋੜੀ ਵੈੜ ਤੁਹਾਨੂੰ ਜ਼ਰੂਰ ਮਹਿਸੂਸ ਹੋਊਗੀ, ਠੀਕ ਹੈ, ਕਿਉਂਕਿ ਅੱਜ ਭਲਕੀ ਸੂਈ ਆ ਤੇ ਅੱਜ ਤੀਜੇ ਡੰਗ ਦੀ ਸ਼ਾਮ ਨੂੰ ਚਵਾਈ ਹੋ ਜਾਊਗੀ। 60,000 ਮੁੱਲ ਆ। ਆਜੋ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਜਿਹੜੀ ਇਹ ਬੱਚੀ ਦਿਖਾਉਣੇ ਆ, ਤੇ ਇਹ ਬੱਚੀ ਵੀ ਹਾਈਟ ਕੱਦ ਦੀ ਪੂਰੀ ਵੱਡੀ ਹੈ ਜੀ। ਅੱਛਾ ਵੀਰ ਗੋਪੀ, ਇਹਦੀ ਕੀ ਇਨਫੋਰਮੇਸ਼ਨ ਆ ਭਰਾ?
ਇਹ ਵੀਰ ਜੀ ਮੂੰਹੋਂ ਛਿੱਗੀ ਜੇ, ਪਹਿਲੇ ਸੂਏ ਭਲੂਣ ਸੂਈ ਆ, ਤੇ ਦੁੱਧ ਤਾਂ ਉਹ ਇਹਦੇ ਥੱਲੇ 17, ਪਰ 16 ਨੂੰ ਭਾਵੇਂ ਬੇਸ਼ੱਕ ਵੀਰ ਕੋ ਹੱਥ ਨਾ ਲਾਵੇ, ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ।
ਅੱਛਾ ਜੀ, ਅੱਛਾ ਜੀ, ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਇਹਨੂੰ ਸੂਈ ਨੂੰ ਅੱਜ 8-9 ਦਿਨ ਹੋ ਗਏ ਜੀ।
8-9 ਦਿਨ।
ਹਾਂ, ਆ ਮੈਲੇ ਤੇ ਚੱਲ ਪਊਗੀ ਬੱਸ ਦੇ 2 ਦਿਨਾਂ ਦੇ ਵਿੱਚ।
ਬੱਚਾ ਇਹਦੇ ਥੱਲੇ? ਅੱਛਾ, ਇਹਦੇ ਥੱਲੇ ਮੇਲ ਹੀ ਹੈ ਕਿ ਬੱਚਾ ਬੱਚੀ ਹੈ?
ਨਹੀਂ ਨਹੀਂ, ਬੱਚੀ ਇਹਦੇ ਮਗਰ।
ਵੱਛੀ ਹੈ।
ਹਾਂਜੀ,
ਪਲੂਣ ਵੱਛੀ ਦੋਸਤੋ, ਇਹ ਪਹਿਲਣ ਵੱਛੀ ਸੂਈ ਹੈ, ਮੂੰਹੋਂ ਛਿੱਗੀ ਆ, ਠੀਕ ਹੈ, 6 ਦੰਦ ਆ। ਬਾਕੀ ਆ ਜਾਓ ਤੁਹਾਨੂੰ ਇੱਕ ਵਾਰੀ ਥਣ ਥੁਣ ਪ੍ਰੋਪਰ ਦਿਖਾਈਏ। ਆਹ ਦੇਖੋ ਜੀ, ਠੀਕ ਹੈ ਜੀ। ਤੇ ਬਿੱਥੀ ਬੁੱਥੀ ਤੁਸੀਂ ਵੇਖ ਸਕਦੇ ਹੋ, ਕਾਫੀ ਸੋਹਣੀ ਬਿੱਥੀ ਆ ਥਣਾਂ ਦੀ, ਆਪਸੀ ਚੌਂ ਥਣਾਂ ਦੀ, ਤੇ ਹਵਾਨਾ ਕਾਫੀ ਸੋਹਣਾ ਹੈਗਾ, ਠੀਕ ਆ। ਤੇ ਬਿਲਕੁਲ ਨਵੀਂ ਵੱਛੀ ਆ, ਨਵੀਂ ਵੱਛੀ ਆ, ਪਹਿਲਣ ਸੂਈ ਆ। ਤੇ ਅੱਜ 8ਵੇਂ 7ਵੇਂ 8ਵੇਂ 7ਵੇਂ ਇੱਕ ਹਫ਼ਤੇ ਦੇ ਅੰਦਰ ਬਾਹਰ ਜਿਹੜਾ ਸਮਾਂ ਹੋ ਗਿਆ ਜੀ। ਬੱਚਾ ਤੁਹਾਨੂੰ ਇਹਦਾ ਦਿਖਾ ਦਿੰਦੇ ਆ, ਮਗਰ ਵੱਛੀ ਆ ਬਰਾਊਨ ਕਲਰ ਦੇ ਵਿੱਚ। ਆਹ ਵੇਖੋ ਜੀ, ਠੀਕ ਆ, ਆਹ ਵੇਖੋ ਜੀ, ਆਹ ਬੱਚਾ ਇਸ ਵੈੜ ਦਾ ਹੈਗਾ, ਪਹਿਲਾਂ ਜਿਹੜੀ ਇਹ ਸੂਈ ਹੈ ਜੀ, ਠੀਕ ਹੈ ਜੀ।
ਮਾਸੀ ਅਰਸੀ ਆ ਗਈ ਬੱਚੀ।
9 ਕੁ ਦਿਨ ਦੱਸਿਆ ਨਾ ਗੋਪੀ, 8 9 8 9 8 9 ਕੁ ਦਿਨ ਤੁਸੀਂ, ਠੀਕ ਹੈ ਜੀ।
ਹਾਂਜੀ, 9 10। ਹਾਂ, ਇੱਥੇ 9 8 9 8 9।
ਆਹ ਦੇਖੋ, ਬਿਲਕੁਲ ਤਸੱਲੀ ਦੇ ਨਾਲ ਮੇਰਾ ਵੀਰ ਵੀਡੀਓ ਪਹਿਲਾਂ ਤਸੱਲੀ ਨਾਲ ਦੇਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਜੀ, ਠੀਕ ਹੈ ਜੀ। ਤੇ ਆਹ ਵੱਛੀ ਦੀ ਫੇਸ ਕੁਆਲਿਟੀ ਆ, ਹਾਈਟ ਕੱਦ ਪੂਰਾ ਉੱਚਾ, ਨਵੀਂ ਵੈੜ ਆ ਦੋਸਤੋ, ਭਰੂ ਭਰੂਗੀ, ਠੀਕ ਹੈ ਜੀ। ਬਾਡੀ ਬਣਤਰ ਦੀ ਬਿਲਕੁਲ ਤੁਸੀਂ ਆ ਵੇਖੋ, ਲੰਬਾਈ ਵੇਲ ਦੀ ਗੱਲ ਕਰ ਲਈਏ, ਵੇਲ ਕਾਫੀ ਆ। ਸੋ ਹਵਾਨਾ ਬਿਲਕੁਲ ਕੰਪੈਕਟ ਜਿਹਾ ਆਰਡਰ ਆ ਦੋਸਤੋ, ਠੀਕ ਆ, ਫਿਕਸ ਆਰਡਰ ਆ। ਤੇ ਦੁੱਧ ਤਾਂ ਨਾਰਮਲੀ ਵਧੀਆ ਚਵਾਈ ਜਾਊਗੀ। ਮਗਰ ਵੀ ਵੱਛੀ ਆ, ਆਪ ਵੀ ਦੋਸਤੋ ਵੱਛੀ, 6 ਦੰਦ ਮੂੰਹੋਂ। ਆਹ ਲਓ, ਮੋੜ ਦਿਓ ਜੀ।
ਠੀਕ ਆ। ਅੱਛਾ ਗੋਪੀ ਵੀਰ, ਕਿੰਨਾ ਦੱਸਿਆ ਸੀ? 11 ਕੁ ਲੀਟਰ ਕਿੰਨਾ ਕਿਹਾ ਸੀਗਾ ਉਹਨੂੰ?
ਕਿਤੇ ਇਹਦੇ ਥੱਲੇ?
ਹਾਂ,
ਨਹੀਂ ਨਹੀਂ, ਇਹਦੇ ਥੱਲੇ 16 ਲੀਟਰ।
16 ਲੀਟਰ।
ਹਾਂਜੀ, ਕਿਉਂਕਿ ਚੋਈ ਮੈਂ ਸਵੇਰੇ 7:45 ਚੋਈ ਜੇ।
ਠੀਕ ਆ। ਦੋ ਡੰਗ ਹੈ ਤਸੱਲੀ। ਹਾਂ ਹਾਂ, ਠੀਕ ਆ,
ਹਾਂ, ਚੋਗੇ, ਕਿਉਂਕਿ ਕੱਲ ਸ਼ਾਮੀ ਚੋਈ ਤੇ ਜਾ ਕੇ ਸਵੇਰੇ ਨਾ ਥੋੜੇ ਲੇਟ ਹੋ ਗਏ, 7:45 ਚੋਗੇ ਤੇ ਫੇਰ ਲੈ।
ਠੀਕ ਆ। ਮਤਲਬ ਹੁਣ ਮੌਜੂਦਾ ਜਿਹੜਾ ਪੂਰਾ ਤਸੱਲੀ ਵਾਲਾ ਨਾ।
ਤਸੱਲੀ ਵਾਲਾ 16 ਲੀਟਰ।
ਉਹ ਇੱਕ ਹੁੰਦਾ ਨਾ ਵੀ ਇਕੱਲੀ ਉਹ ਕਹਿਣ ਵਾਲੀ ਗੱਲ ਨਾ ਹੋਵੇ।
ਨਾ ਨਾ, ਕਹਿਣ ਵਾਲੀ ਨਹੀਂ, ਕਹਿਣ ਵਾਲੀ ਤਾਂ ਆਪਣੇ ਹਰੇਕ ਵੀਡੀਓ 'ਚ ਇਹ ਗਰੰਟੀ ਹੁੰਦੀ ਵੀ ਦੁੱਧ ਜਿੰਨਾ ਹੋਊਗਾ ਉਹਦੇ ਨਾਲੋਂ ਵੀ ਕੋਈ ਕਿਲੋ ਘੱਟ ਦੱਸਿਆ ਜਾਊਗਾ, ਵੱਧ ਨਹੀਂ।
ਹਾਂ, ਠੀਕ ਆ ਜੀ।
ਹਾਂ, ਅੱਗੇ ਵੀ ਮੱਝਾਂ ਉਹਨਾਂ ਚੋਗੇ ਖੜੀਆਂ ਵਾ ਇੱਥੇ ਦੋ ਡੰਗ, ਤੇ ਆਪਾਂ ਪਿਛਲੀ ਵੀਡੀਓ 'ਚ ਵੀ ਆਖਿਆ ਸੀ 8 ਲੀਟਰ ਦੀ ਗਰੰਟੀ, 9.5 ਲੀਟਰ ਚਵਾ ਕੇ ਦਿੱਤਾ।
ਠੀਕ ਆ ਜੀ। ਤੇ ਕੀ ਮੁੱਲ ਵੀਰ ਕਰਦੇ ਇਹਦਾ?
ਹਾਂਜੀ, ਇਹਦਾ ਵੀਰ ਜੀ 56,000।
56।
ਹਾਂਜੀ, ਉਹ
ਠੀਕ ਆ ਜੀ, 56,000 ਦੋਸਤੋ ਇਹਦਾ ਮੁੱਲ ਆ, ਠੀਕ ਆ। 16 ਲੀਟਰ ਹਾਜ਼ਰ, ਅੱਜ 8ਵੇਂ 9ਵੇਂ ਦਿਨ ਦੀ ਸੂਈ ਆ, ਮਗਰ ਵੱਛੀ ਤੁਹਾਨੂੰ ਦਿਖਾਤੀ ਆ। ਇਹ ਵੈੜ ਹੋ ਗਈ ਦੋਸਤੋ ਜਿਹੜੀ ਤੀਜੇ ਨੰਬਰ ਤੇ। ਵੇਰਵਾ ਪਾ ਦਿੰਦੇ ਆਪਾਂ, ਉਵੇਂ ਤੁਸੀਂ ਗੱਲ ਵੀ ਕਰ ਲਿਓ। ਇੱਕ ਚੌਥੇ ਨੰਬਰ ਤੇ ਜਿਹੜੀ ਅਗਲੀ ਤੁਹਾਨੂੰ ਅਗਲੀ ਗਾਂ ਆਪਾਂ ਆਹ ਦਿਖਾਉਣੀ ਆ, ਠੀਕ ਹੈ, ਕ੍ਰਾਸ ਬਰੀਡ ਦੇ ਵਿੱਚ ਆ ਜੀ, ਠੀਕ ਹੈ, ਕ੍ਰਾਸ ਬਰੀਡ ਦੇ ਵਿੱਚ ਆ। ਤੇ ਬਾਕੀ ਇੱਕ ਵਾਰੀ ਤੁਸੀਂ ਬਾਡੀ ਬਣਤਰ, ਹਵਾਨੇ ਦਾ ਸਟਰਕਚਰ ਇਸ ਵੈੜ ਦਾ ਵੇਖ ਕੇ ਚੈੱਕ ਕਰ ਲਓ। ਡਿਟੇਲ ਆਪਾਂ ਲੈ ਲੈਨੇ ਵੀਰ ਤੋਂ, ਠੀਕ ਹੈ ਜੀ। ਆਹ ਦੇਖੋ ਜੀ। ਅੱਛਾ ਗੋਪੀ ਵੀਰ, ਆਹ ਚੌਥੇ ਨੰਬਰ ਤੇ ਜਿਹੜੀ ਆਪਣੇ ਕੋਲੇ ਵੈੜ ਆ ਗਈ ਆ, ਹੈ ਚਲੋ ਇਹ ਵੀ ਤਾਜੀ ਸੂਈ ਹੈ, ਦਿਨ ਇਹਨੂੰ ਕਿੰਨੇ ਕੁ ਹੋ ਗਏ?
ਹਾਂਜੀ, ਨਹੀਂ ਦਿਨ ਨਹੀਂ ਭਾਈ, ਇਹ ਕੱਲ ਸੂਈ ਹੈ 3 ਵਜੇ।
ਕੱਲ 3 ਵਜੇ।
ਹਾਂਜੀ,
ਠੀਕ ਆ। ਤੇ ਬੱਚਾ ਇਹਨੇ ਕੀ ਪਾਇਆ ਥੱਲੇ? ਇਹਦੀ ਵੱਛੀ।
ਇਹਦੀ ਵੱਛੀ ਮਗਰ।
ਵੱਛੀ ਆ, ਕੋਈ ਨਹੀਂ ਦਿਖਾ ਦਾਂਗੇ ਜੀ, ਦਿਖਾ ਦਾਂਗੇ।
ਹਾਂਜੀ, ਦਿਖਾ ਦਿਓ।
ਵੱਛੀ ਆ ਮਗਰ ਦੋਸਤੋ, ਜਿਹੜੀ ਚੌਥੇ ਨੰਬਰ ਤੇ ਤੁਹਾਨੂੰ ਆਪਾਂ ਇਹ ਵੈੜ ਦਿਖਾ ਰਹੇ ਹਾਂ, ਤੇ ਕੱਲ ਜਸਟ ਕੱਲ ਸੂਈ ਹੈ ਜੀ, ਠੀਕ ਆ, ਜਰੂਰ ਨੋਟ ਕਰ ਲਓ।
ਖਾਲੀ ਇਹ ਵੀ ਨਹੀਂ ਕੀਤੀ।
ਖਾਲੀ ਨਹੀਂ ਕੀਤੀ, ਠੀਕ ਆ।
ਹਾਂਜੀ, ਐਵੇਂ।
ਤੇ ਬੌਲੇ ਤੋਂ ਸਾਫ਼ ਨਹੀਂ ਵੀਰਾਂ ਦਾ ਕੀਤੀ ਗੀ। ਸੋ ਚਵਾਈ ਇਹਦੀ ਵੀ ਪੁੱਛ ਲੈਂਦੇ ਹਾਂ। ਅੱਛਾ ਗੋਪੀ ਵੀਰ, ਸੂਆ ਇੱਕ ਦੱਸ ਦੇ ਵੀ ਕਿੰਨਵਾਂ ਤੇ ਤੀਜੇ, ਤੇ ਚਵਾਈ ਇਹਦੀ ਵੀ ਚੰਗੀ ਆ।
ਇਹ ਤੀਜੇ ਸੂਏ। ਹਾਂਜੀ, ਬਿਲਕੁਲ ਓਕੇ। ਚਵਾਈ ਵੱਲੋਂ ਕੋਈ ਆਪਾਂ ਨੂੰ ਲਾਮਾ ਨਾ ਦਊ, ਕਿਉਂਕਿ ਇੱਕ ਵੇਲੇ ਹੁੰਦਾ ਕੋਈ ਵੀਰ ਦੂਰੋਂ, ਹੁਣ ਫਰੀਦਕੋਟ ਵਾਲੇ ਪਿਛਲੀ ਵਾਰ ਮੰਗਾਈ, ਚਵਾਈ ਵੱਲੋਂ ਨਹੀਂ, ਚਵਾਈ ਵੱਲੋਂ ਆਪਣੀ ਗਰੰਟੀ ਹੈ, ਇਹ ਨਹੀਂ ਕਹਿ ਕੇ ਕੁਛ ਤੇ ਘੱਲੀਏ ਕੁਛ, ਉਹ ਕੰਮ ਨਹੀਂ ਗਾ ਆਪਣੇ ਕੋਲ।
ਠੀਕ ਹੈ ਜੀ। ਹਾਂ, ਅੱਛਾ, ਦੋ ਡੰਗ ਦੀ ਚਵਾਈ ਹੋ ਗਈ ਆ। ਬੌਲਾ ਕਿੰਨਾ ਕੁ ਕਾਊਂਟ ਕੀਤਾ ਜੀ?
ਹੋ ਗਈ ਦੋ ਡੰਗ ਦੀ। 14।
14।
ਹਾਂਜੀ,
ਠੀਕ ਹੈ ਜੀ, 14 ਕਿਲੋ ਦੋਸਤੋ ਬੌਲਾ ਹੈਗਾ, ਠੀਕ ਹੈ ਜੀ।
12 ਕੋ ਮੰਨ ਲੈ, 12 ਮੰਨ ਕੇ ਕੋਈ ਸੌਦਾ ਕਰ ਲੈ।
14 ਕਿਲੋ, 12 ਕਿਲੋ ਬੌਲੇ ਤੇ ਤੁਸੀਂ ਮੰਨ ਕੇ ਜਿਹੜਾ ਸੌਦਾ ਵੀਰਾਂ ਦਾ ਕਰ ਲਿਓ। ਤੇ ਮਗਰ ਤੁਹਾਨੂੰ ਵੱਛੀ ਆਹ ਦਿਖਾਉਣੀ ਆ ਜੀ। ਆਹ ਵੇਖੋ, ਨਾੜੂ ਬੱਚੇ ਦੇ ਨਾਲ ਮਗਰ ਵੱਛੀ ਹੈ ਜੀ, ਡੱਬੀ ਵੱਛੀ ਆ। ਆਹ ਬੱਚਾ ਅੱਜ ਦੂਜੇ ਦਿਨ ਦਾ। ਲਿਆਓ ਜੀ ਖੋਲ ਕੇ ਲਿਆਓ, ਬਾਹਰ ਕੱਢ ਕੇ ਦਿਖਾਈਏ, ਠੀਕ ਆ। ਸੋ ਬੱਚੇ ਦੋਸਤੋ ਤੁਹਾਨੂੰ ਬਿਲਕੁਲ ਨਾਲੋਂ ਨਾਲ ਦਿਖਾਈ ਜਾਂਦੇ ਆ, ਕਈ ਵਾਰ ਕੋਈ ਅੱਗਾ ਪਿੱਛਾ ਨਾ ਹੋ ਜੇ, ਉਸ ਤੋਂ ਬਾਅਦ ਤੁਸੀਂ ਜਿਹੜਾ ਕੋਈ ਕੰਟੈਕਟ, ਕੋਈ ਸੰਪਰਕ 100 ਤਰ੍ਹਾਂ ਦਾ ਕਰਨਾ। ਤੇ ਆਹ ਫੇਸ ਕੁਆਲਿਟੀ ਵੇਖ ਸਕਦੇ ਹੋ, ਠੀਕ ਆ। ਹਾਈਟ ਮੀਡੀਅਮ ਆ, ਹਾਈਟ ਮੀਡੀਅਮ ਦੇ ਵਿੱਚ ਆ। ਸੋ ਚੰਗੇ ਦੁੱਧ ਦੀ ਉਮੀਦ ਆ ਦੋਸਤੋ ਇਸ ਵੈੜ ਤੋਂ ਵੀ, ਠੀਕ ਆ। ਬਾਕੀ ਥਣ ਵਖਾਲਾ ਵਖੂਲਾ ਲੇਵਾ ਜਿਹੜਾ ਉਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਅੱਜ 14 ਕਿਲੋ ਵੀਰ ਨੇ ਕਿਹਾ, ਬਾਕੀ 12 ਕਿਲੋ ਤੁਸੀਂ ਅੱਜ ਬੌਲੇ ਤੇ ਮੰਨ ਕੇ ਜਿਹੜਾ ਸੌਦਾ ਕਰ ਲਿਓ। ਆਹ ਲਓ ਜੀ, ਲਿਓ ਜੀ, ਘੁਮਾ ਲਈਏ। ਵਹਿੜਾਂ ਦੀ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਡਿਮਾਂਡ ਜ਼ਿਆਦੀ ਆ, ਡਿਮਾਂਡ ਵੱਧ ਗਈ ਆ, ਪਰ ਪਸ਼ੂ ਕਿਤੇ ਨਾ ਕਿਤੇ ਬਹੁਤ ਘੱਟ ਨਿਕਲਦੇ ਆ, ਠੀਕ ਆ। ਸੋ ਰੇਟ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਬਾਜ਼ਾਰ ਦੇ ਵਿੱਚ ਫਰਕ ਜ਼ਰੂਰ ਵੇਖਣ ਦੇ ਵਿੱਚ ਨਜ਼ਰ ਆਊਗਾ ਤੁਹਾਨੂੰ। ਹੋ ਸਕਦਾ ਵੀ 5-7 ਹਜ਼ਾਰ, 10,000 ਜਿਹੜੀ ਵਹਿੜ ਕਿਤੇ ਨਾ ਕਿਤੇ ਸਵੱਲਾ ਪਸ਼ੂ ਮਿਲਦਾ, ਉਹ ਮਹਿਸੂਸ ਜ਼ਰੂਰ ਹੋਊਗਾ, ਠੀਕ ਆ। ਕਿਉਂਕਿ ਜਦੋਂ ਮਾਰਕੀਟ ਦੇ ਵਿੱਚ ਕੀਮਤ ਉਦੋਂ ਵੱਧਦੀ ਹੈ ਦੋਸਤੋ ਜਦੋਂ ਚੀਜ਼ ਦੀ ਸ਼ਾਰਟੇਜ ਆ ਜਾਂਦੀ ਹੈ। ਸੋ ਪਸ਼ੂ ਵਾਧੂ ਆ ਵੈਸੇ, ਪਸ਼ੂ ਦੀ ਕੋਈ ਐਡੀ, ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਬਾਹਲੀ ਕਿਤੇ ਸ਼ਾਰਟੇਜ ਆ, ਪਰ ਕਿਤੇ ਨਾ ਕਿਤੇ ਸੂਆ ਅੱਗਾ ਪਿੱਛਾ ਜ਼ਰੂਰ ਹੋ ਜਾਂਦਾ। ਇੱਥੇ ਪਸ਼ੂ ਜਦੋਂ ਸਾਰੇ ਸੂਏ ਸਵਾਏ ਨੇ, ਬਿਲਕੁਲ ਤਾਜ਼ੇ ਆ, ਇਸ ਕਰਕੇ ਕਿਤੇ ਨਾ ਕਿਤੇ ਰੇਟ ਦੇ ਵਿੱਚ ਹੇਠਾਂ ਉੱਪਰ ਚੱਲਦਾ ਰਹਿੰਦਾ।
19 21 ਹੁੰਦਾ।
ਅੱਛਾ, ਤੇ ਗੋਪੀ ਵੀਰ ਕਿੰਨਾ ਮੁੱਲ ਇਹਦਾ ਰਹੂਗਾ?
ਇਹਦਾ 45,000।
45।
ਹਾਂਜੀ, ਕਿਉਂਕਿ ਆਪਾਂ ਨੂੰ ਭਾਅ ਚਾਹੀਏ, ਆਪਾਂ ਭਾਅ ਦੇ ਦੇਣੀ।
ਠੀਕ ਹੈ ਜੀ, ਠੀਕ ਹੈ ਜੀ। ਇਹ 45 ਦੀ ਹੋ ਜੂਗੀ ਦੋਸਤੋ, ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾਈ ਹੈ। ਮਗਰ ਵੱਛੀ ਇਹਦੇ ਆ, ਸੋ ਜਰੂਰ ਤੁਸੀਂ ਸੰਪਰਕ ਕਰ ਲਿਓ। ਸੂਹ ਦੇ ਵਿੱਚ ਆ ਪਸ਼ੂ, ਤਾਂ ਤੁਹਾਨੂੰ ਲੱਗੂਗਾ ਕਿ ਗੱਪਾ ਜਿਹਾ ਲਾਇਆ ਪਸ਼ੂਆਂ ਨੇ, ਸੂਹ ਦੇ ਵਿੱਚ ਆ, ਠੀਕ ਹੈ ਜੀ।
ਉਹਨੂੰ ਉੱਧਰ ਕਰ
ਹੌਲੀ ਹੌਲੀ ਆਪਦਾ 5-7 ਦਿਨ, ਘੱਟੋ ਘੱਟ 10 ਦਿਨ ਪਸ਼ੂ ਲੈ ਜਾਂਦਾ ਸਿਹਤ ਆਪਦੀ ਫਿਰ ਉੱਥੇ ਮੇਨਟੇਨ ਕਰਦੇ ਕਰਦੇ।
ਐਂ ਲੈ
ਇੱਕ ਲਾਸਟ ਦੇ ਵਿੱਚ ਦੋਸਤੋ ਜਿਹੜੀ ਤੁਹਾਨੂੰ ਅਗਲੀ ਵੈੜ ਦਿਖਾਉਣੀ ਆ, ਵਜਨ ਲੋਡ ਪੂਰਾ ਹੋਊਗਾ, ਡਿਟੇਲ ਇਹਦੀ ਲੈ ਲਾਂਗੇ ਆਪਾਂ ਕੀ ਇਹਦਾ ਹਿਸਾਬ ਕਿਤਾਬ ਆ।
ਐਂ ਨੂੰ ਕਰ ਇਹਨੂੰ।
ਤੇ ਅੱਛਾ ਗੋਪੀ ਵੀਰ, ਜਿਹੜੀ ਇਹ ਵੈੜ ਆ ਗਈ ਆ, ਹੈ ਵੇਖੋ ਨਿੱਗਰ ਆ, ਪੂਰੀ ਵਜਨ ਵਾਲੀ ਆ।
ਵੀਰ ਜੀ ਨਿੱਗਰਿਆ, ਪਰ ਨਾ ਜਿਹੜੇ ਆਪਾਂ ਵੀਰ ਤੋਂ ਲਿਆਏ ਆ ਨਾ, ਉਹਨੇ ਆ ਮੂੰਹ ਆਖਿਆ ਵੀ ਸੇਵਾ ਨਹੀਂ ਕੀ।
ਹਾਂ,
ਮੈਂ ਆ ਵੇਖਿਆ ਤੇ ਸੇਵਾ ਨਹੀਂ ਹੈਗੀ ਕੀ ਵੀ।
ਅੱਛਾ ਜੀ, ਠੀਕ ਹੈ,
ਹਾਂ, ਇਹ ਸਮਝ ਲਓ ਵੀ ਕਿ ਚੰਗੇ ਵੀਰ ਸਾਂਭ ਵਾਲੇ ਦੇ ਕੋਲ ਚਲੇ ਜੇ ਨਾ, 8 ਦਿਨਾਂ ਨੂੰ ਵੈੜ ਹੋਰ ਦੀ ਹੋਰ ਹੋ ਜਾਊਗੀ।
ਹਾਂ ਠੀਕ ਹੈ।
ਹਾਂਜੀ, ਸੂਈ ਸੂਈ ਹੈ ਵੀ।
ਤੇ ਸੂਈ ਹੈ ਵੀ? ਕਿੰਨੇ ਦਿਨ ਹੋ ਗਏ?
ਇਹਨੂੰ 10 11 ਦਿਨ ਹੀ ਹੈ ਜੋ ਸੂਈ ਨੂੰ ਇਹ ਵੀ। ਹਾਂ,
10-11 ਦਿਨ। 10-11 ਦਿਨ ਦਾ ਭਰਾਵੋ ਸਮਾਂ ਹੋ ਗਿਆ ਇਹਨੂੰ।
ਇਹਦੇ ਮਗਰ ਵੱਛੀ।
ਮਗਰ ਇਹਦੇ ਵੀ ਵੱਛੀ ਤੁਹਾਨੂੰ ਦਿਖਾਵਾਂਗੇ। ਤੇ ਆਪ ਸੂਆ ਕਿੰਨਾ, ਦੂਜਾ ਕਿ ਤੀਜਾ ਜੀ?
ਦੂਜਾ ਦੂਜਾ।
ਦੂਜਾ।
ਹਾਂਜੀ,
ਤੇ ਹੋ ਗਏ ਕਿੰਨੇ ਦਿਨ, ਕਿੰਨੇ ਦੱਸੇ?
ਇਹਨੂੰ 10 11 ਦਿਨ।
10-11 ਦਿਨ।
ਹਾਂਜੀ, ਹਾਂ, ਅੱਛਾ।
ਲਓ ਜੀ, 10-11 ਦਿਨ, ਠੀਕ ਹੈ ਜੀ। ਨਾਲ ਹੀ ਕੱਢ ਲਿਓ ਬਾਹਰ। ਅੱਛਾ, 10-11 ਦਿਨ ਦਾ ਵੀਰਾਂ ਦੁੱਧ ਦਾ ਫਿਰ ਕਿੰਨਾ ਕਾਊਂਟ ਆ, ਕੀ ਇਹਦੇ ਥੱਲੇ ਚੋ ਰਹੇ?
ਦੁੱਧ ਦਾ 11 ਲੀਟਰ ਚੋ ਕੇ ਲਏ ਆ, ਪਰ ਆਪਾਂ 9-10 ਦੀ ਗਾਰੰਟੀ ਦੇਵਾਂਗੇ, ਕਿਉਂਕਿ ਵਿਚਾਰੀ ਨੂੰ ਨਾ ਵੰਡ ਵੁੰਡ ਤੋਂ ਵੀ ਹਾਂ ਵਾਂਝੀ ਰਹੀ ਹੈ।
ਵਾਂਝੀ ਰਹੀ ਹੈ ਜੀ, ਠੀਕ ਆ।
ਨਹੀਂ ਤੇ ਏਡੀ ਵੈੜ ਨੂੰ ਕੀ ਆਂਦਾ 18 ਲੀਟਰ ਦੁੱਧ।
ਸੋ ਨਾਰਮਲ ਦਰਮਿਆਨੇ ਘਰਾਂ ਦੇ ਵਿੱਚੋਂ ਜਾਂ ਸੇਵਾ ਦੇ ਵਿੱਚੋਂ ਪਸ਼ੂ ਜਿਹੜਾ ਦੋਸਤੋ ਆਇਆ, ਪ੍ਰੋਪਰ ਸੇਵਾ ਨਹੀਂ ਹੋਈਗੀ, ਠੀਕ ਆ। ਬਾਕੀ 10-11 ਦਿਨਾਂ ਦੀ ਸੂਈ ਆ, ਮਗਰਾ ਵੱਛੀ ਆ।
ਨਾਲ ਲੈ ਲਈ ਇਹਨੂੰ ਬੰਦ।
ਤੇ ਆਹ ਦੇਖੋ, ਬਾਕੀ ਆਹ ਵੈੜ ਤੁਹਾਨੂੰ ਦਿਖਾ ਦਿੰਦੇ ਆ, ਦੂਜਾ ਸੂਆ ਜੀ। ਤੇ ਬਾਕੀ ਚੰਗੀ ਸੇਵਾ ਕਰ ਲਓਗੇ ਦੋਸਤੋ ਤੇ ਵੇਖੋ ਤੁਸੀਂ ਬਣ ਜੂਗੀ ਪੂਰੀ, ਠੀਕ ਆ। ਆਹ ਦੇਖੋ, ਆਹ ਲਓ ਜੀ, ਮਗਰ ਬੱਚਾ, ਆਹ ਦੇਖੋ ਬੱਚੀ ਫੀਮੇਲ ਕਾਫ। ਲਿਆਓ ਜੀ, ਠੀਕ ਆ। ਵਹਿੜਾਂ ਅੱਜ ਦੋਸਤੋ ਸਾਰੀਆਂ ਤਕਰੀਬਨ ਚੰਗੀਆਂ ਨੇ ਤੇ ਰੇਟ ਵੀ ਹਰ ਇੱਕ ਤਰ੍ਹਾਂ ਦਾ ਹੈਗਾ। ਜਿਸ ਵੀਰ ਨੇ ਮੈਂ ਪਹਿਲਾਂ ਜ਼ਿਕਰ ਕੀਤਾ ਛੋਟਾ ਥੋੜੇ ਮੁੱਲ ਲਾਉਣਾ, ਉਹਦੇ ਲਈ ਵਹਿੜ ਵੀ ਹੈਗੀ ਆ। ਜਿਹੜੇ ਵੀਰ ਨੇ ਅੱਗੇ ਮਿਲਕ ਨੂੰ ਵੇਖਦੇ ਹੋਏ ਥੋੜੇ ਵੱਧ ਇਨਵੈਸਟਮੈਂਟ ਕਰਨੀ ਹੈ, ਉਹਨਾਂ ਵਾਸਤੇ ਵੀ ਹੈਗੀ ਆ। ਠੀਕ ਆ। ਤੇ ਗੋਪੀ ਵੀਰ, ਆ ਖੁੱਡਾ ਢਲਿਆ ਥੋੜਾ ਜਿਹਾ ਇੱਧਰੋਂ,
ਹਾਂਜੀ, ਥੋੜਾ ਜਿਹਾ ਹਿਸਾਬ ਦੀ ਹਿਸਾਬ
ਛਾਪ ਢਲੀ ਨਾ ਇੱਧਰੋਂ।
ਹਾਂ, ਪਰ ਤੁਰਨ 'ਚ ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦੀ ਵੀਰ ਕੀ ਫਿਰ ਲੈਣ ਦੇਣ ਕਰੋਗੇ?
ਇਹਦਾ ਵੀ ਜੀ 42,000 ਰੁਪਏ।
42,000।
ਹਾਂਜੀ,
9 ਦੁੱਧ 9 ਕਿਲੋ ਹੈ।
ਦੁੱਧ ਹਾਂ ਨੌ, ਪਰ ਬਾਕੀ ਕਰਮ ਵਾਲੀ 4-5 ਦਿਨਾਂ 'ਚ ਕਰ ਜੂਗੀ 16-17 ਲੀਟਰ, ਕਿਉਂਕਿ ਵੰਡ ਵੁੰਡ ਹੁਣ ਇਹਨੂੰ ਪਾਉਣੇ ਆ।
ਅੱਛਾ ਅੱਛਾ ਅੱਛਾ,
ਤੁਹਾਨੂੰ ਪਹਿਲਾਂ ਦੱਸਿਆ ਵੀ ਬਹੁਤ ਜ਼ਿਆਦਾ ਜਿਹਨੂੰ ਆਂਹਦੇ ਨੇ ਡਾਊਨ ਸੇਵਾ ਚੋਂ ਆਈ ਹੈ, ਤਾਂ ਕਰਕੇ ਨਹੀਂ ਤੇ ਏਡੀ ਵੈੜ ਨੂੰ ਤੁਹਾਨੂੰ ਪਤਾ ਹੀ ਕੀ ਆਂਦਾ 16-17 ਲੀਟਰ।
ਹਾਂ ਠੀਕ ਹੈ ਜੀ, ਬਿਲਕੁਲ। ਦਰਮਿਆਨੀ ਸੇਵਾ ਵੀਰ ਦੱਸ ਰਿਹਾ ਵੀ ਨਾਰਮਲ ਸੇਵਾ। ਠੀਕ ਹੈ ਜੀ। ਤੇ ਜਿਹੜਾ ਵੀਰ ਅੱਗੇ ਸਾਂਭ ਸੰਭਾਲ ਚੰਗੀ ਕਰ ਲਊਗਾ, ਦੁੱਧ ਦੀ ਚੰਗੀ ਉਮੀਦ ਆ ਵੀ ਚੰਗੇ ਪਸ਼ੂ ਦੁੱਧ ਕੱਢ ਦੇਣਗੇ, ਕਿਉਂਕਿ ਤਾਜ਼ੇ ਪਸ਼ੂ ਆ। 10-11 ਦਿਨਾਂ ਦੇ ਵਿੱਚ, ਕੋਈ 8-9 ਦਿਨਾਂ ਦੇ ਵਿੱਚ, ਕੋਈ 1-2-3 ਦਿਨਾਂ ਦੇ ਵਿੱਚ ਅੱਜ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ। ਠੀਕ ਆ। ਵੱਡੀਆਂ ਵਹਿੜਾਂ ਵੀ ਵੀਰ ਨੇ ਇੱਕ ਦੋ ਲਿਆਂਦੀਆਂ ਜਿਹੜੀਆਂ ਸਟਾਰਟਿੰਗ ਤੇ ਤੁਹਾਨੂੰ ਦਿਖਾਈਆਂ ਨੇ, ਵਹਿੜਾਂ ਵੀ ਚੰਗੀਆਂ ਨੇ। ਸੋ ਆਓ ਤਸੱਲੀ ਆ ਜਿਹੜੀ ਦੋਸਤੋ ਇਸ ਘਰੋਂ ਜਿਸ ਥਾਂ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ, 2 ਡੰਗ 3 ਟਾਈਮ ਚੁਆਈ ਕਰਕੇ ਕਰੋ।
ਇੱਕ ਵੀਰ ਜੀ ਵੀਡੀਓ ਜਿਹੜੇ ਵੀ ਵੀਰ ਭਰਾ ਨੇ ਪਸ਼ੂ ਲੈਣਾ ਹੁੰਦਾ ਨਾ, ਆਪਦੀ ਤਸੱਲੀ ਨਾਲ ਵੀਡੀਓ ਵੇਖ ਲਿਆ ਕਰੇ, ਕਿਉਂਕਿ ਮੈਂ ਫੋਨ ਰੱਖਦਾ ਛੋਟਾ, ਉਹ ਫਿਰ ਵੀਰਾਂ ਦੇ ਵੀ ਵੀਡੀਓ ਬਣਾ ਕੇ ਪਾਇਓ, ਤੇ ਫਿਰ ਤੁਹਾਨੂੰ ਪਤਾ ਬੱਚੇ ਸਕੂਲ ਗਏ ਹੁੰਦੇ, ਫਿਰ ਨਹੀਂ ਕਈ ਵਾਰੀ ਬਣਾ ਕੇ ਪਾਈ ਜਾਂਦੀ।
ਹਾਂ ਬਿਲਕੁਲ
ਇਹ ਮਾੜੀ ਜਿਹੀ ਰਿਕੁਐਸਟ ਹੈ, ਕਿਉਂਕਿ ਕਈ ਵੀਰ ਆ ਦਿੰਦੇ ਵੀ ਤੁਸੀਂ ਵੀਡੀਓ ਨਹੀਂ ਜੇ ਪਾਉਂਦੇ ਵੀਡੀਓ, ਫਿਰ ਫੋਨ ਛੋਟਾ ਤੁਹਾਨੂੰ ਪਤਾ ਬੱਚੇ ਦਾ
ਬਿਲਕੁਲ ਬਿਲਕੁਲ। 100 ਤਰ੍ਹਾਂ ਦਾ ਦੋਸਤੋ ਅੱਗਾ ਪਿੱਛਾ ਹੋ ਜਾਂਦਾ, ਕਈ ਵਾਰ ਬੰਦਾ ਕੰਮ ਧੰਦੇ ਬਾਹਰ ਅੰਦਰ ਹੁੰਦਾ, ਬਹੁਤੇ ਵੀਰ ਫਿਰ ਡਿਮਾਂਡ ਕਰਦੇ ਕੋਈ ਸ਼ਾਰਟ ਬਣਾ ਕੇ ਘੱਲ ਦਿਓ।
ਸਕੂਲਾਂ ਦਾ ਕੰਮ ਆਉਂਦਾ।
ਸੋ ਤਸੱਲੀ ਨਾਲ ਵੈਸੇ ਆਪਾਂ ਬਣਾ ਦਈਦੀ, ਕਵਰ ਕਰ ਦਈਦੀ ਆ। ਉਸ ਤੋਂ ਬਾਅਦ ਵੀ ਜੇਕਰ ਤੁਹਾਨੂੰ ਕਿਸੇ ਪਾਸੇ ਕੋਈ ਸਮਝ ਨਹੀਂ ਲੱਗਦੀ ਤਾਂ ਕੋਈ ਦੂਰ ਨੇੜੇ ਵਾਲਾ ਵੀਰ ਵੀ ਤਸੱਲੀ, ਕਿਉਂਕਿ 60-70 ਹਜ਼ਾਰ ਲਾਉਣਾ, 80,000 ਲਾਉਣਾ, ਰਕਮ ਲਾਉਣੀ ਹੁੰਦੀ ਆ ਦੋਸਤੋ, ਭਾਵੇਂ 40,000 ਹੀ ਲਾਉਣੀ ਆ, ਆਪਦੇ ਪਸ਼ੂ ਦੀ ਆਣ ਕੇ ਨਰਕ ਪਰਖਾ ਤਸੱਲੀ ਜ਼ਰੂਰ ਕਰ ਲਿਆ ਕਰੋ। ਮੇਰਾ ਕਹਿਣ ਦਾ ਮਤਲਬ ਵਾਰ-ਵਾਰ ਇਹੋ ਹੀ ਹੈ। ਅੱਜ ਆਹ ਪਸ਼ੂ ਤੁਹਾਨੂੰ ਦਿਖਾਤੇ ਆਪਾਂ। ਤੇ ਗੋਪੀ ਵੀਰ ਬੋਲ ਗਏ ਨੰਬਰ ਆਪਣੇ?
99157 80777 98771 84848।
ਹਾਂਜੀ ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਗੋਪੀ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਲਾਟੀ ਡੇਅਰੀ ਫਾਰਮ ਤੇ ਅੱਜ ਪਹੁੰਚੇ ਸੀ ਦੋਸਤੋ ਵੀਰ ਦਾ। ਇਸੇ ਤਰ੍ਹਾਂ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਸੇਲ ਪਰਚੇਜ ਵਾਲੇ ਪਸ਼ੂ ਆਉਂਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।